ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਮਨ ਦੀ ਚੌਕਸੀ ਕਰਨੀ। ਕਹਾਉਤਾਂ 4 ਅਧਿਆਇ ਦੀ 23 ਆਇਤ ਵਿੱਚ ਅਸੀਂ ਦੇਖਦੇ ਹਾਂ, ਮਨ ਦੀ ਚੌਕਸੀ ਕਰਨ ਦਾ ਮਤਲਬ ਆਪਣੀ ਸੋਚ ਵਿਚਾਰ ਤੇ ਬਹੁਤ ਧਿਆਨ ਦੇਣਾ ਹੈ, ਉਸ ਨੂੰ ਸੰਭਾਲ ਕੇ ਰੱਖਣਾ ਹੈ, ਉਸ ਵਿੱਚ ਗਲਤ ਸੋਚ ਆਉਣ ਨਹੀਂ ਦੇਣੀ। ਸਾਡੇ ਮਨ ਦੇ ਸੋਚ ਵਿਚਾਰ ਵਿੱਚ ਚੰਗੀ ਗੱਲ ਵੀ ਆਉਂਦੀ ਹੈ ਅਤੇ ਬੁਰੀ ਗੱਲ ਵੀ ਆਉਂਦੀ ਹੈ। ਅਸੀਂ ਅੱਗੇ ਦੇਖਦੇ ਹਾਂ, ਸਾਡੇ ਸੋਚ ਵਿੱਚ ਇੱਛਾਵਾਂ ਵੀ ਹੋ ਸਕਦੀਆਂ ਹਨ। ਤੁਸੀਂ ਕੀ ਬਣਨਾ ਹੈ, ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਸਾਡਾ ਪਰਿਵਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਸਾਡੇ ਬੱਚੇ ਕਿਵੇਂ ਹੋਣੇ ਚਾਹੀਦੇ ਹਨ। ਅਸੀਂ ਹਰ ਰੋਜ਼ ਇਸ ਨੂੰ ਵੇਖਦੇ ਹਾਂ, ਉਸ ਦੇ ਪ੍ਰਤੀ ਸਾਡਾ ਵਿਚਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਅਸੀਂ ਜਲਨ ਰੱਖਦੇ ਹਾਂ ਜਾਂ ਵਿਰੋਧ ਰੱਖਦੇ ਹਾਂ? ਕੀ ਸਾਡੇ ਅੰਦਰ ਪਿਆਰ ਹੈ? ਕੀ ਸਾਡੇ ਅੰਦਰ ਹਰਾਮਕਾਰੀ ਦੀ ਸੋਚ ਹੈ? ਇਹ ਸਾਰੀਆਂ ਗੱਲਾਂ ਸਾਡੇ ਮਨ ਜਾਂ ਦਿਲ ਵਿੱਚ ਆਉਂਦੀਆਂ ਹਨ। ਇਸ ਲਈ ਸੁਲੇਮਾਨ ਕਹਿੰਦਾ ਹੈ, ਸਭ ਤੋਂ ਆਪਣੇ ਮਨ ਦੀ ਚੌਕਸੀ ਕਰਨੀ ਹੈ। ਕਿਉਂ ਅਸੀਂ ਆਪਣੇ ਮਨ ਦੀ ਚੌਕਸੀ ਕਰਨੀ ਹੈ? ਅਸੀਂ ਯਹੂਦਾ ਇਸਕਰਿਯੋਤੀ ਬਾਰੇ ਦੇਖਦੇ ਹਾਂ। ਯੀਸ਼ੂ ਮਸੀਹ ਦਾ 12 ਚੇਲਿਆਂ ਵਿੱਚੋਂ ਇੱਕ ਚੇਲਾ ਸੀ। ਯਹੂਦਾ ਇਸਕਰਿਯੋਤੀ ਨੇ ਪਾਪ ਕੀਤਾ, ਯੀਸ਼ੂ ਮਸੀਹ ਨੂੰ ਫੜਵਾਇਆ। ਉਹ ਯੀਸ਼ੂ ਮਸੀਹ ਦੇ ਖਿਲਾਫ ਹੋ ਗਿਆ ਸੀ, ਯੀਸ਼ੂ ਮਸੀਹ ਨੂੰ ਫੜਵਾਇਆ ਪੈਸੇ ਲਈ। ਫਿਰ ਉਸਨੇ ਆਪਣੇ ਆਪ ਨੂੰ ਆਤਮ ਹੱਤਿਆ ਕਰਕੇ ਆਪਣੇ ਆਪ ਨੂੰ ਨਾਸ਼ ਕਰ ਲਿਆ। ਸ਼ੈਤਾਨ ਨੇ ਯਹੂਦਾ ਇਸਕਰਿਯੋਤੀ ਦੇ ਮਨ ਵਿੱਚ ਵਿਚਾਰ ਪਾਇਆ ਕਿ ਉਸ ਨੇ ਯੀਸ਼ੂ ਮਸੀਹ ਨੂੰ ਫੜਵਾਉਣਾ ਹੈ, ਕਿਉਂਕਿ ਸ਼ੈਤਾਨ ਯਹੂਦਾ ਇਸਕਰਿਯੋਤੀ ਦੇ ਅੰਦਰ ਆ ਗਿਆ। ਕਿੰਨੀ ਬੁਰੀ ਗੱਲ ਹੈ ਕਿ ਪਹਿਲਾਂ ਸ਼ੈਤਾਨ ਯਹੂਦਾ ਇਸਕਰਿਯੋਤੀ ਦੇ ਅੰਦਰ ਇਹ ਵਿਚਾਰ ਪਾਇਆ। ਯਹੂਦਾ ਇਸਕਰਿਯੋਤੀ ਉਸ ਵਿਚਾਰ ਉੱਤੇ ਜੈ ਨਹੀਂ ਪਾ ਸਕਿਆ। ਉਹ ਵਿਚਾਰ ਸੋਚ-ਸੋਚ ਕੇ ਅੱਗੇ ਵੱਧਦਾ ਹੈ, ਫਿਰ ਉਸ ਦੇ ਅੰਦਰ ਸ਼ੈਤਾਨ ਸਮਾ ਜਾਂਦਾ ਹੈ। ਜਦੋਂ ਅਸੀਂ ਸੋਚ ਵਿਚਾਰ ਤੇ ਕਾਬੂ ਨਹੀਂ ਪਾਉਂਦੇ, ਉਸ ਦੀ ਚੌਕਸੀ ਨਹੀਂ ਕਰਦੇ, ਇੰਨੀ ਵੱਡੀ ਮੁਸ਼ਕਲ 'ਚ ਅਸੀਂ ਵੀ ਫਸ ਜਾਂਦੇ ਹਾਂ। ਅਸੀਂ ਆਪਣੀ ਸੋਚ ਨੂੰ ਕਾਬੂ ਨਹੀਂ ਕਰਾਂਗੇ ਤਾਂ ਅਸੀਂ ਪਾਪ ਵਿੱਚ ਡਿੱਗ ਜਾਂਦੇ ਹਾਂ। ਇਸ ਤਰ੍ਹਾਂ ਦੇ ਪਾਪ ਵਿੱਚ ਡਿੱਗ ਜਾਂਦੇ ਹਾਂ ਕਿ ਉਸ ਤੋਂ ਅਸੀਂ ਕਦੇ ਵੀ ਉੱਠ ਨਹੀਂ ਸਕਦੇ। ਦਿਲ ਹੀ ਸਭ ਤੋਂ ਧੋਖਾ ਦੇਣ ਵਾਲਾ ਹੈ। ਸਾਡੇ ਮਨ ਹੀ ਸਾਨੂੰ ਧੋਖਾ ਦਿੰਦਾ ਹੈ। ਜਦੋਂ ਅਸੀਂ ਗਲਤ ਕੰਮ ਕਰਦੇ ਹਾਂ, ਸਾਡਾ ਦਿਲ ਸਾਨੂੰ ਢੀਠ ਬਣਾ ਦਿੰਦਾ ਹੈ। ਸਾਡਾ ਦਿਲ ਕਹਿੰਦਾ ਹੈ, ਇੰਨਾ ਵੱਡਾ ਪਾਪ ਨਹੀਂ ਕੀਤਾ, ਇਹ ਛੋਟੀ ਗੱਲ ਹੈ, ਸਭ ਕਰ ਲੈਂਦੇ ਹਨ। ਸਭ ਤੋਂ ਜ਼ਿਆਦਾ ਸਾਡਾ ਮਨ ਧੋਖਾ ਦਿੰਦਾ ਹੈ। ਅਸੀਂ ਕਿਵੇਂ ਆਪਣੇ ਦਿਲ ਦੀ ਚੌਕਸੀ ਕਰੀਏ? ਸਾਨੂੰ ਕੀ ਕਰਨਾ ਚਾਹੀਦਾ ਹੈ? ਸਾਡੇ ਮਨ ਵਿੱਚ ਕਿੰਨੀਆਂ ਸੋਚਾਂ ਆਉਂਦੀਆਂ ਹਨ। ਰੋਜ਼ ਆਪਣੇ ਜੀਵਨ ਵਿੱਚ ਅਸੀਂ ਸੋਚ ਵਿੱਚ ਵੇਖਦੇ ਹਾਂ, ਤੁਸੀਂ ਉੱਠਦੇ ਬੈਠਦੇ ਕਿੰਨੇ ਸੋਚਾਂ ਵਿੱਚ ਆਉਂਦੀਆਂ ਹਨ। ਤੁਸੀਂ ਕੰਮ ਕਾਜ ਤੇ ਜਾਂਦੇ ਹੋ, ਪੜ੍ਹਾਈ ਲਈ ਜਾਂਦੇ ਹੋ, ਫਿਰ ਵਾਪਸ ਆਉਂਦੇ ਹੋ, ਕਿੰਨੇ ਲੋਕਾਂ ਨੂੰ ਮਿਲਦੇ ਹੋ, ਕਿੰਨੀਆਂ ਗੱਲਾਂ ਤੁਸੀਂ ਸੁਣਦੇ ਹੋ, ਕਿੰਨੇ ਵਿਚਾਰ ਤੁਹਾਡੇ ਅੰਦਰ ਉੱਠਦੇ ਹਨ। ਤੁਹਾਡੇ ਬੁਰੇ ਵਿਚਾਰ ਵੀ ਹਨ, ਚੰਗੇ ਵਿਚਾਰ ਵੀ ਹਨ। ਤੁਸੀਂ ਇਹਨਾਂ ਵਿਚਾਰਾਂ ਦੀ ਚੌਕਸੀ ਨਹੀਂ ਕਰੋਗੇ ਤਾਂ ਤੁਹਾਡਾ ਆਤਮਿਕ ਜੀਵਨ ਡਿੱਗ ਸਕਦਾ ਹੈ।
ਅਸੀਂ ਅੱਗੇ ਦੇਖਦੇ ਹਾਂ, ਅਸੀਂ ਆਪਣੇ ਮਨ ਦੀ ਚੌਕਸੀ ਕਿਸ ਤਰ੍ਹਾਂ ਕਰ ਸਕਦੇ ਹਾਂ। ਸਾਰੇ ਦਿਲ ਤੋਂ ਪਰਮੇਸ਼ਰ ਨੂੰ ਪਿਆਰ ਕਰਨਾ ਹੈ। ਪਿਆਰ ਕਰਨ ਦਾ ਮਤਲਬ ਹਰ ਦਿਨ ਪ੍ਰਾਰਥਨਾ ਕਰਨਾ ਹੈ, ਹਰ ਦਿਨ ਵਚਨ ਪੜ੍ਹਨਾ ਹੈ, ਪਵਿੱਤਰਤਾਈ ਵਿੱਚ ਜੀਵਨ ਗੁਜ਼ਾਰਨਾ ਹੈ। ਜਦੋਂ ਅਸੀਂ ਸਾਰੇ ਦਿਲ ਤੋਂ ਪਰਮੇਸ਼ਰ ਨਾਲ ਪਿਆਰ ਕਰਦੇ ਹਾਂ, ਫਿਰ ਪਰਮੇਸ਼ਰ ਸਾਡੀ ਮਦਦ ਸਹਾਇਤਾ ਕਰੇਗਾ। ਅਸੀਂ ਆਪਣੇ ਦਿਲ ਦੀ ਚੌਕਸੀ ਕਰ ਸਕਦੇ ਹਾਂ। ਅਸੀਂ ਪਰਮੇਸ਼ਰ ਦੇ ਨਾਲ ਸਮਾਂ ਗੁਜ਼ਾਰਨਾ ਹੈ। ਤੁਸੀਂ ਪਰਮੇਸ਼ਰ ਲਈ ਕੁਝ ਕਰਨਾ ਹੈ, ਸਾਰੀਆਂ ਕੁਰਬਾਨੀਆਂ ਨੂੰ ਵੀ ਚੁੱਕਣਾ ਹੈ। ਅਸੀਂ ਆਪਣੇ ਦਿਲ ਦੀ ਚੌਕਸੀ ਕਰਦੇ ਹੋਏ ਪੂਰੇ ਦਿਲ ਤੋਂ ਪਰਮੇਸ਼ਰ ਨਾਲ ਪਿਆਰ ਕਰਨਾ ਹੈ। ਪਰਮੇਸ਼ਰ ਤੋਂ ਵੱਧ ਕੇ ਕਿਸੇ ਚੀਜ਼, ਕਿਸੇ ਇਨਸਾਨ ਨੂੰ ਪਿਆਰ ਨਹੀਂ ਕਰਨਾ। ਪਰਮੇਸ਼ਰ ਦੇ ਵਚਨ ਨੂੰ ਆਪਣੇ ਦਿਲ ਵਿੱਚ ਰੱਖਣਾ ਹੈ। ਆਪਣੇ ਦਿਲ ਨੂੰ ਪਰਮੇਸ਼ਰ ਦੇ ਵਚਨ ਨਾਲ ਭਰਨਾ ਹੈ। ਕਿਵੇਂ ਅਸੀਂ ਭਰ ਸਕਦੇ ਹਾਂ? ਅਸੀਂ ਹਰ ਦਿਨ ਪਰਮੇਸ਼ਰ ਦੇ ਵਚਨ ਨੂੰ ਪੜ੍ਹਨਾ ਹੈ, ਪੜ੍ਹ ਕੇ ਛੱਡਣਾ ਨਹੀਂ, ਫਿਰ ਪ੍ਰਾਰਥਨਾ ਕਰਨਾ ਹੈ, ਪ੍ਰਭੂ, ਜੋ ਅਸੀਂ ਪੜ੍ਹਦੇ ਹਾਂ ਉਹ ਸਾਰੀਆਂ ਗੱਲਾਂ ਅਸੀਂ ਯਾਦ ਕਰ ਸਕੀਏ। ਫਿਰ ਵਚਨ ਪੜ੍ਹਨ ਤੋਂ ਬਾਅਦ ਸੋਚੀਏ, ਮੈਂ ਕੀ ਪੜ੍ਹਿਆ, ਉਸ ਦਾ ਕੀ ਮਤਲਬ ਹੈ। ਇਸ ਤਰ੍ਹਾਂ ਪੜ੍ਹਨਾ ਹੈ, ਤੁਹਾਡੇ ਅੰਦਰ ਉਹ ਵਚਨ ਰਹੇ। ਪਰਮੇਸ਼ਰ ਦਾ ਵਚਨ ਸਾਡੇ ਅੰਦਰ ਹੈ, ਫਿਰ ਅਸੀਂ ਪਰਮੇਸ਼ਰ ਦੇ ਖਿਲਾਫ ਪਾਪ ਨਹੀਂ ਕਰਾਂਗੇ। ਸਾਡਾ ਦਿਲ ਕਿਵੇਂ ਪਰਮੇਸ਼ਰ ਦੇ ਵਚਨ ਵਿੱਚ ਭਰ ਜਾਂਦਾ ਹੈ? ਜਦੋਂ ਅਸੀਂ ਪੜ੍ਹ ਕੇ ਉਸ ਨੂੰ ਛੱਡਾਂਗੇ ਨਹੀਂ, ਲੇਕਿਨ ਯਾਦ ਕਰਾਂਗੇ। ਜਦੋਂ ਅਸੀਂ ਦਿਨ ਭਰ ਚੱਲਦੇ ਹਾਂ, ਸੁਣਿਆ ਹੋਏ ਵਚਨ ਨੂੰ, ਪੜ੍ਹਦੇ ਹੋਏ ਵਚਨ ਨੂੰ ਦਿਨ ਭਰ ਯਾਦ ਕਰਾਂਗੇ, ਫਿਰ ਪਰਮੇਸ਼ਰ ਦਾ ਵਚਨ ਸਾਡੇ ਅੰਦਰ ਬਣਿਆ ਰਹੇਗਾ। ਸਾਡੀ ਉੱਚੀ ਗੱਲ, ਸਾਡੀ ਭਾਵਨਾ ਜੋ ਹਰੇਕ ਵਿਚਾਰ ਨੂੰ ਜੋ ਮਸੀਹ ਦੇ ਗਿਆਨ ਦੇ ਵਿਰੁੱਧ ਹੈ, ਉਸ ਨੂੰ ਬੰਨ੍ਹ ਕੇ ਰੱਖਣਾ ਹੈ। ਉਸ ਨੂੰ ਆਜ਼ਾਦੀ ਨਹੀਂ ਦੇਣੀ। ਉਹ ਤੁਹਾਡੇ ਜੀਵਨ ਵਿੱਚ ਕੰਮ ਨਾ ਕਰੇ, ਉਸ ਨੂੰ ਬੰਨ੍ਹ ਕੇ ਰੱਖਣਾ ਹੈ। ਉਹ ਸਾਡੇ ਜੀਵਨ ਵਿੱਚ ਕੰਮ ਨਾ ਕਰੇ, ਇਹ ਅਸੀਂ ਕਿਵੇਂ ਕਰ ਸਕਦੇ ਹਾਂ? ਮੇਰਾ ਕੱਲ੍ਹ ਨੂੰ ਕੀ ਹੋਵੇਗਾ? ਮੇਰੇ ਬੱਚਿਆਂ ਦਾ ਕੀ ਹੋਵੇਗਾ? ਇਸ ਤਰ੍ਹਾਂ ਦਾ ਡਰ ਆ ਸਕਦਾ ਹੈ, ਇਸ ਤਰ੍ਹਾਂ ਦਾ ਵਿਚਾਰ ਆ ਸਕਦਾ ਹੈ। ਤੁਸੀਂ ਸਮਝਣਾ ਹੈ, ਇਹ ਵਿਚਾਰ ਪਰਮੇਸ਼ਰ ਦੇ ਵਚਨ ਦੇ ਖਿਲਾਫ ਹੈ। ਪਰਮੇਸ਼ਰ ਨੇ ਆਖਿਆ, ਨਾ ਡਰ, ਮੈਂ ਤੇਰੇ ਸੰਗ ਹਾਂ। ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਸਾਰੀ ਚਿੰਤਾ ਮੇਰੇ ਉੱਪਰ ਸੁੱਟ ਦਿਓ। ਸਾਰੀਆਂ ਗੱਲਾਂ ਜੋ ਸਾਡੇ ਮਨ ਵਿੱਚ ਡਰ ਲੈ ਕੇ ਆਉਂਦੀਆਂ ਹਨ, ਉਹ ਪਰਮੇਸ਼ਰ ਤੋਂ ਨਹੀਂ, ਉਹ ਸ਼ੈਤਾਨ ਦੇ ਤਰਫ ਤੋਂ ਹੈ, ਤਾਂ ਕਿ ਅਸੀਂ ਬੇਚੈਨ ਰਹੀਏ। ਜੋ ਸੋਚ ਸ਼ੈਤਾਨ ਦੀ ਤਰਫ ਤੋਂ ਆਉਂਦੀ ਹੈ, ਅਸੀਂ ਉਸ ਸੋਚ ਨੂੰ ਕੈਦ ਕਰਨਾ ਹੈ, ਉਸ ਸੋਚ ਨੂੰ ਬੋਲਣਾ ਹੈ, ਯੀਸ਼ੂ ਮਸੀਹ ਦੇ ਨਾਮ 'ਚ ਇਸ ਸੋਚ ਨੂੰ ਅਸੀਂ ਬੰਨ੍ਹ ਦਿੰਦੇ ਹਾਂ। ਇਹ ਸੋਚ ਮੇਰੇ ਜੀਵਨ ਵਿੱਚ ਕੰਮ ਨਾ ਕਰੇ, ਇਹ ਸੋਚ ਮੇਰੇ ਅੰਦਰੋਂ ਨਿਕਲ ਜਾਵੇ। ਤੁਹਾਨੂੰ ਇਸ ਸੋਚ ਦੇ ਖਿਲਾਫ ਲੜਨਾ ਹੈ। ਉਹ ਸੋਚ ਦੇ ਖਿਲਾਫ ਜਦੋਂ ਤੁਹਾਡੇ ਮਨ ਵਿੱਚ ਸੋਚ ਆਉਂਦੀ ਹੈ, ਫਿਰ ਅਸੀਂ ਸੋਚਦੇ ਰਹਿੰਦੇ ਹਾਂ, ਸੋਚਦੇ ਰਹਿੰਦੇ ਹਾਂ, ਮੇਰੇ ਬੱਚਿਆਂ ਦਾ ਕੀ ਹੋਵੇਗਾ। ਸੋਚ ਨੂੰ ਵਚਨ ਦੁਆਰਾ ਦੂਰ ਕਰਨਾ ਚਾਹੀਦਾ ਹੈ। ਪ੍ਰਭੂ, ਮੇਰੇ ਬੱਚੇ ਤੇਰੀ ਦੇਣ ਹੈ। ਤੁਸੀਂ ਪ੍ਰਭੂ ਸਭ ਤੋਂ ਵੱਧ ਕੇ ਮੇਰੇ ਬੱਚਿਆਂ ਲਈ ਰੱਖਿਆ ਕਰਦੇ ਹੋ। ਬੁਰੀ ਸੋਚ ਨੂੰ ਆਪਣੇ ਅੰਦਰੋਂ ਕੱਢਣਾ ਹੈ, ਬੁਰੀ ਸੋਚ ਦੇ ਖਿਲਾਫ ਲੜਨਾ ਹੈ। ਕੋਈ ਵੀ ਸੋਚ ਹੋ ਸਕਦੀ ਹੈ, ਜਲਨ ਦੀ ਸੋਚ ਹੋ ਸਕਦੀ ਹੈ, ਵਿਰੋਧ ਦੀ ਸੋਚ ਹੋ ਸਕਦੀ ਹੈ, ਹਰਾਮਕਾਰੀ ਦੀ ਸੋਚ ਹੋ ਸਕਦੀ ਹੈ, ਗੰਦੇ ਸੋਚ ਵਿਚਾਰ ਦੀ ਸੋਚ ਹੋ ਸਕਦੀ ਹੈ। ਸਾਰੀਆਂ ਗੱਲਾਂ ਆਉਂਦੀਆਂ ਹਨ। ਤੁਸੀਂ ਯਾਦ ਰੱਖਣਾ, ਇਹ ਸੋਚ ਵਿਚਾਰ ਸ਼ੈਤਾਨ ਨੇ ਪਾਇਆ ਹੈ। ਇਹਨਾਂ ਸੋਚਾਂ ਨੂੰ ਅਸੀਂ ਰੋਕ ਨਹੀਂ ਸਕਦੇ। ਸ਼ੈਤਾਨ ਆਪਣੀ ਚਾਲ ਚੱਲਦਾ ਰਹਿੰਦਾ ਹੈ। ਮੇਰੇ ਅਤੇ ਤੁਹਾਡੇ ਹੱਥ ਵਿੱਚ ਇਹ ਹੈ ਅਸੀਂ ਉਸ ਸੋਚ ਉੱਤੇ ਅਮਲ ਨਾ ਕਰੀਏ, ਉਸ ਸੋਚ ਨੂੰ ਸੋਚਦੇ ਨਾ ਰਹੀਏ, ਉਸ ਸੋਚ ਨੂੰ ਕੈਦ ਕਰਕੇ ਆਪਣੇ ਜੀਵਨ ਵਿੱਚੋਂ ਕੱਢਣਾ ਹੈ। ਅਸੀਂ ਆਪਣੇ ਮਨ ਨੂੰ ਨਵਾਂ ਬਣਾਉਣਾ ਹੈ। ਸਾਡੇ ਦਿਲ ਵਿੱਚ ਬਹੁਤ ਸਾਰੇ ਵਿਚਾਰ ਹਨ। ਹਰ ਦਿਨ ਪ੍ਰਾਰਥਨਾ ਕਰਨੀ ਹੈ, ਪ੍ਰਭੂ, ਹਰ ਦਿਨ ਮੇਰੇ ਦਿਲ ਨੂੰ ਨਵਾਂ ਕਰ ਦੇ, ਆਪਣੇ ਵਚਨ ਵਿੱਚ ਮੈਨੂੰ ਭਰ ਦੇ, ਆਪਣੀ ਸਾਮਰਥ ਨਾਲ ਮੈਨੂੰ ਭਰ ਦੇ, ਪਵਿੱਤਰ ਆਤਮਾ ਦੀ ਸ਼ਕਤੀ ਨਾਲ ਸਾਨੂੰ ਭਰ ਦਿਓ, ਸਾਡੇ ਦਿਲ ਨੂੰ ਨਵਾਂ ਬਣਾ ਦਿਓ। ਕੱਲ੍ਹ ਦੀ ਪ੍ਰਾਰਥਨਾ ਅੱਜ ਦਾ ਦਿਨ ਨਹੀਂ ਚੱਲੇਗਾ। ਕੱਲ੍ਹ ਵਚਨ ਪੜ੍ਹਿਆ, ਕੱਲ੍ਹ ਪ੍ਰਾਰਥਨਾ ਕੀਤੀ, ਪਰ ਅਸੀਂ ਅੱਜ ਦੇ ਦਿਨ ਜੀ ਨਹੀਂ ਸਕਦੇ। ਹਰ ਦਿਨ ਪਰਮੇਸ਼ਰ ਤੋਂ ਤੁਹਾਨੂੰ ਨਵਾਂ ਬਲ ਪਾਉਣਾ ਪਵੇਗਾ। ਹਰ ਦਿਨ ਪਰਮੇਸ਼ਰ ਨਾਲ ਗੱਲ ਕਰਨੀ ਹੈ। ਹਰ ਦਿਨ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠ ਕੇ ਬੋਲਣਾ ਪਵੇਗਾ, ਸੋਚਣਾ ਵੀ ਪਵੇਗਾ, ਅੱਜ ਮੈਂ ਦਿਨ ਤੋਂ ਕੀ ਪਾਪ ਕੀਤਾ, ਅਗਰ ਕੀਤਾ ਤਾਂ ਪ੍ਰਭੂ ਤੋਂ ਮਾਫੀ ਮੰਗਣੀ ਹੈ। ਹਰ ਦਿਨ ਪ੍ਰਾਰਥਨਾ ਕਰਨੀ ਹੈ, ਪ੍ਰਭੂ, ਮੇਰੀ ਸੋਚ ਵਿਚਾਰ ਤੋਂ ਤੁਹਾਨੂੰ ਖਿਲਾਫ ਪਾਪ ਨਾ ਕਰਾਂ। ਹੇ ਪ੍ਰਭੂ, ਮੇਰੇ ਮੂੰਹ ਦੇ ਸ਼ਬਦ, ਮੇਰੇ ਦਿਲ ਦੇ ਧਿਆਨ ਤੁਹਾਡੇ ਸਾਹਮਣੇ ਗ੍ਰਹਿਣ ਯੋਗਿਆ ਹੋਵੇ। ਸਾਡੇ ਮਨ 'ਚ ਕਿਸ ਕਿਸ ਤਰ੍ਹਾਂ ਦੇ ਵਿਚਾਰ ਆਉਂਦੇ ਹਨ? ਆਪਣੇ ਆਪ ਨੂੰ ਵੱਡਾ ਸਮਝਣਾ, ਹਰਾਮਕਾਰੀ ਦੇ ਵਿਚਾਰ, ਸਾੜ ਰੱਖਣ ਦੇ ਵਿਚਾਰ, ਵਿਰੋਧ ਕਰਨ ਦੇ ਵਿਚਾਰ, ਆਪ ਸਵਾਰਥੀ ਦੇ ਵਿਚਾਰ ਆਪਣੇ ਜੀਵਨ ਵਿੱਚੋਂ ਕੱਢ ਦੇਣੇ ਚਾਹੀਦੇ ਹਨ। ਪਰਮੇਸ਼ਰ ਦੇ ਵਿਰੁੱਧ ਕੋਈ ਪਾਪ ਨਹੀਂ ਕਰਨਾ ਚਾਹੀਦਾ ਔਰ ਇਹਨਾਂ ਸਾਰੇ ਵਿਚਾਰਾਂ ਉੱਤੇ ਜੈ ਪਾਉਣੀ ਚਾਹੀਦੀ ਹੈ। ਆਮੀਨ।